ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਆਪ ਦਰਸ਼ਨ ਕਰ ਰਹੇ ਹੋ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਨਜੀਬਾਬਾਦ। ਸੰਗਤ ਜੀ, ਇਸ ਪਵਿੱਤਰ ਸਥਾਨ ਵੀ ਆਪਣੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਤੇ ਵੈਸੇ ਇੱਥੇ ਲਿਖਿਆ ਨਹੀਂ ਹੈਗਾ ਇਤਿਹਾਸ, ਪਰ ਇਸ ਸਥਾਨ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਜੀ ਦਾ ਲਿਖਿਆ ਹੋਇਆ ਹੱਥ ਲਿਖਤ ਗ੍ਰੰਥ ਖਾਲਸਾ ਤਵਾਰੀਖ ਦੇ ਵਿੱਚ ਵੀ ਜ਼ਿਕਰ ਮਿਲਦਾ ਆ। ਤੇ ਆਪਣੇ ਸੰਗਤ ਜੀ, ਗਿਆਨੀ ਤਾਰਾ ਸਿੰਘ ਨਰੋਤਮ ਜੀ ਦੀਆਂ ਲਿਖਤਾਂ ਵਿੱਚ ਵੀ ਇਸ ਸਥਾਨ ਦਾ ਜ਼ਿਕਰ ਮਿਲਦਾ ਆ। ਤੇ ਇਸ ਕਰਕੇ ਆਪਾਂ ਇਸ ਸਥਾਨ 'ਤੇ ਦਰਸ਼ਨ ਕਰਨ ਪਹੁੰਚੇ ਸੀਗੇ। ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣੀ, ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਇੰਨਾ ਕੁ ਇਤਿਹਾਸ ਬਾਰੇ ਜਾਣਕਾਰੀ ਸੀਗੀ, ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਚਰਨ ਛੋਹ ਪ੍ਰਾਪਤ ਸਥਾਨ ਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲ ਉਮਰ ਜਦੋਂ ਪਟਨਾ ਸਾਹਿਬ ਤੋਂ ਤਰਤ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤਾਂ ਇਸ ਸਥਾਨ 'ਤੇ ਥੋੜ੍ਹੇ ਸਮੇਂ ਲਈ ਰੁਕੇ ਸੀ ਗੁਰੂ ਜੀ। ਤੇ ਸੰਗਤ ਜੀ, ਜੇ ਇਤਿਹਾਸ ਜਾਣਕਾਰੀ ਦਿੰਦੇ ਹੋਏ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸਥਾਨ 'ਤੇ, ਇਸ ਜਗ੍ਹਾ 'ਤੇ ਇੱਕ ਪੁਰਾਤਨ ਖੂਹ ਹੁੰਦਾ ਸੀਗਾ। ਤੇ ਕੰਧਾਂ ਤੁਹਾਨੂੰ ਦਿਖ ਰਹੀਆਂ ਹੋਣੀਆਂ, ਪੁਰਾਣੀਆਂ ਬਣੀਆਂ ਹੋਈਆਂ। ਵੈਸੇ ਇੱਦਾਂ ਹਨੇਰਾ ਲੱਗਦਾ ਤੇ ਇੱਦਾਂ ਜ਼ੂਮ ਕਰਕੇ ਥੋੜ੍ਹਾ ਜਿਹਾ ਸਹੀ ਆ ਜਾਂਦਾ ਆ। ਤੇ ਪੁਰਾਤਨ ਖੂਹ ਸੀਗਾ ਇੱਥੇ, ਤੇ ਸੰਗਤ ਨੇ ਇੱਥੇ ਖੁਦਾਈ ਕੀਤੀ ਸੀਗੀ 15 ਕੁ ਫੁੱਟ ਤੱਕ। ਤੇ ਜਿੱਦਾਂ ਆਪਾਂ ਇੱਥੇ ਬਜ਼ੁਰਗਾਂ ਤੋਂ ਪੁੱਛਿਆ ਤੇ ਉਹ 15 ਫੁੱਟ ਤੱਕ ਇਹਨਾਂ ਨੂੰ ਖੁਦਾਈ ਕਰਕੇ ਵੀ ਉੱਥੇ ਆਇਆ ਨਹੀਂ ਖੂਹ ਉਹ ਪੁਰਾਤਨ। ਤੇ ਫਿਰ ਕਮੇਟੀ ਨੇ ਮਨ੍ਹਾ ਕਰਤਾ ਸੀਗਾ ਪੱਟਣ ਤੋਂ। ਤੇ ਵੈਸੇ ਹੁਣ ਇੱਥੇ ਗੁਰੂ ਘਰ ਦੀ ਇਮਾਰਤ ਜਿੱਦਾਂ ਬਣ ਰਹੀ ਆ। ਆਹ ਦੇ ਇੱਧਰ ਤੁਹਾਨੂੰ ਦਿਖਾਲਦੇ ਹਾਂ। ਹਾਂ, ਇਹ ਇੱਧਰ ਆ ਦੇ ਗੁਰੂ ਘਰ ਦੀ ਇਮਾਰਤ ਆਹ ਬਣ ਰਹੀ ਆ। ਤੇ ਇਮਾਰਤ ਬਣ ਰਹੀ ਆ ਤੇ ਇੱਥੇ ਕਹਿੰਦੇ ਆ ਵੀ ਯਾਨੀ ਕਿ ਪਤਾ ਲੱਗਾ ਆਪਾਂ ਜਿਹੜਾ ਇੱਥੋਂ ਪੁੱਛਿਆ, ਇੱਥੋਂ ਬਜ਼ੁਰਗਾਂ ਤੋਂ ਜਾਂ ਇੱਥੇ ਆਪਣੇ ਗ੍ਰੰਥੀ ਸਿੰਘ ਤੋਂ, ਕਹਿੰਦੇ ਬਈ ਇੱਥੇ ਇਸੇ ਤਰ੍ਹਾਂ ਰਹਿਣ ਦੇਣਾ ਆ, ਬਣਾ ਕੇ ਵੈਸੇ ਥੋੜ੍ਹਾ ਜਿਹਾ ਤੇ ਜਾਲ ਲਾ ਦੇਣਾ ਆ, ਜਾਲ ਟੈਪ ਉੱਤੇ ਉੱਪਰ ਵੀ ਤੇ ਆਲੇ ਸਾਈਡਾਂ 'ਤੇ ਵੀ, ਆਲੇ ਦੁਆਲੇ ਵੀ ਕਹਿੰਦੇ ਜਾਲ ਲਾ ਦੇਣਾ ਆ, ਵੀ ਨਿਸ਼ਾਨੀ ਰੱਖਣੀ ਆ ਵੀ ਇੱਥੇ ਪੁਰਾਤਨ ਖੂਹ ਹੁੰਦਾ ਸੀਗਾ, ਵੀ ਇੱਥੇ ਕੋਈ ਕਮਰਾ ਜਾਂ ਹੋਰ ਕੁਛ ਨਹੀਂ ਬਣਾਉਣਾ ਹੈਗਾ। ਤੇ ਬਾਕੀ ਜਿੰਨੀ ਕੁ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ, ਤੇ ਜੇ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਹਾਂਜੀ ਸੰਗਤ ਜੀ, ਲਓ ਜੀ ਦਰਸ਼ਨ ਆਪਾਂ ਕਰ ਲਏ, ਜਿੰਨਾ ਹੋ ਸਕਿਆ ਕੋਸ਼ਿਸ਼ ਕੀਤੀ ਆਪ ਜੀ ਨੂੰ ਵੀ ਕਰਵਾਉਣ ਦੀ। ਤੇ ਲਵਾ ਲਏ ਗੁਰੂ ਚਰਨਾਂ 'ਚ ਹਾਜ਼ਰੀ ਆਪਾਂ ਸਭ ਨੇ ਰਲ ਮਿਲ ਕੇ। ਆਇਓ ਜੀ, ਛੱਡੋ ਜੀ ਫਿਰ ਜੈਕਾਰਾ, ਪਾਉਂਦੇ ਆ ਫਿਰ ਚਾਲੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਗੁਰਦੁਆਰਾ ਨਾਨਕ ਸ਼ਾਹੀ ਸ੍ਰੀ ਗੁਰੂ ਸਿੰਘ ਸਭਾ ਨਜੀਬਾਬਾਦ, ਇਤਿਹਾਸਕ ਸਥਾਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ। ਸਮਾਂ ਸਵੇਰ ਦੇ 7:15 ਦਾ ਹੋ ਗਿਆ ਆ ਤੇ ਆਪਾਂ ਨਜੀਬਾਬਾਦ ਸ਼ਹਿਰ ਤੋਂ ਬਾਹਰ ਨਿਕਲ ਆਏ ਆ। 5 ਕਿਲੋਮੀਟਰ ਦਾ ਪੈਂਡਾ ਤੈਅ ਕਰ ਲਿਆ ਜਾਣੀ। ਤੇ ਮੈਂ ਕਿਹਾ ਬਾਈ ਚਾਹ ਪੀਣੀ ਆ ਪਹਿਲਾਂ ਤਾਂ। ਆ ਖਹਿਰਾ ਪੰਜਾਬੀ ਢਾਬਾ, ਇੱਧਰ ਖਹਿਰਾ ਪੰਜਾਬੀ ਢਾਬਾ ਬਹੁਤ ਆ, ਕਾਫੀ ਬ੍ਰਾਂਚਾਂ ਇਹਨਾਂ ਦੀਆਂ। ਆਪਾਂ ਜਦੋਂ ਕੱਲ੍ਹ ਵੀ ਸਫ਼ਰ ਕਰ ਰਹੇ ਸੀਗੇ ਆਪਣੇ ਮੁਰਾਦਾਬਾਦ ਤੋਂ ਨਜੀਬਾਬਾਦ ਵੱਲ ਨੂੰ, ਉਸ ਨੂਰਪੁਰ ਲੰਘ ਕੇ, ਨੂਰਪੁਰ ਤੋਂ ਨਜੀਬਾਬਾਦ ਵਾਲੇ ਰੋਡ ਤੇ ਵੀ ਕਾਫੀ ਦੋ ਤਿੰਨ ਢਾਬੇ ਇਹਨਾਂ ਦੇ ਆਏ ਆ, ਵਧੀਆ ਐਨ ਟੌਪ ਦੇ ਬਣੇ ਹੋ। ਤੇ ਸ਼ਹਿਰ ਨਜੀਬਾਬਾਦ ਗੁਰਦੁਆਰੇ ਦੇ ਲਾਗੇ ਵੀ ਇਹਨਾਂ ਦਾ ਸੀਗਾ, ਪਰ ਉਹ ਬੰਦ ਸੀਗਾ। ਤੇ ਇੱਕ ਆਹ ਆਇਆ, ਬਾਕੀ ਪੁੱਛਦੇ ਆ ਇਹਨਾਂ ਨੂੰ ਇਹਨਾਂ ਦੇ ਕਿੰਨੀਆਂ ਕੁ ਬ੍ਰਾਂਚਾਂ ਆ। ਤੇ ਬਾਈ ਆਪਾਂ ਹੁਣ ਹਰਿਦੁਆਰ ਹੋ ਕੇ ਜਾਣਾ, ਹਰਿਦੁਆਰ ਹੋ ਕੇ ਲੰਘਾਂਗੇ ਹੁਣ ਆਪਾਂ। ਹਰਿਦੁਆਰ ਤੋਂ ਰੁੜਕੀ ਵੱਲ ਨੂੰ। ਰੁੜਕੀ ਰੁੜਕੀ ਵਾਲੀ ਨਹੀਂ ਹੈਗੀ, ਰੁੜਕੀ ਇਹ ਉੱਤਰਾਖੰਡ ਵਾਲੀ,
ਉੱਤਰਾਖੰਡ ਵਾਲੀ ਆ
ਜਿੱਥੇ ਯੂਨੀਵਰਸਿਟੀ ਆ।
ਉੱਤਰਾਖੰਡ ਵਾਲੀ ਨਹੀਂ, ਯੂਪੀ ਵਾਲੀ ਆ।
ਇਹ ਉੱਤਰਾਖੰਡ ਚ ਆਉਂਦੀ ਰੁੜਕੀ ਹੁਣ ਭਾਜੀ।
ਹੈਂ?
ਰੁੜਕੀ ਉੱਤਰਾਖੰਡ ਚ
ਆਪਾਂ ਨੇ ਹੁਣ ਉੱਤਰਾਖੰਡ ਚ ਵੜਨਾ, ਉਹ ਤੋਂ ਬਾਅਦ ਫੇਰ ਯੂਪੀ ਆ ਕੇ ਫੇਰ ਹਰਿਆਣੇ ਚ ਵੜਨਾ।
ਰੁੜਕੀ ਉੱਤਰਾਖੰਡ ਚ ਆਉਂਦੀ ਆ ਭਾਜੀ। ਬਾਕੀ।
ਹਾਂਜੀ, ਚਾਹ ਦਾ ਪਿਆਲਾ ਆ ਗਿਆ ਜੀ। ਮੈਂ ਕਿਹਾ ਤੁਹਾਨੂੰ ਅੰਦਰੋਂ ਵੀ ਦਿਖਾ ਦਈਏ ਆਪਾਂ ਖਹਿਰਾ ਢਾਬਿਆਂ ਵਾਲਿਆਂ ਦਾ ਤਾਮ ਝਾਮ। ਸਵੇਰੇ ਸਵੇਰੇ ਆ ਕੇ ਉਹਨਾਂ ਨੂੰ ਟੈਨਸ਼ਨ ਦੇ ਦਿੱਤੀ ਵੀ ਚਾਹ ਬਣਾ ਦਿਓ, ਅਤੇ ਬਹੁਤ ਸੋਹਣਾ ਬਣਿਆ ਆ। ਸਫ਼ਰ ਕਰਦੇ ਟਾਈਮ ਜੇ ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ ਹੋਵੇ ਤਾਂ।
ਹਾਂਜੀ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਚਾਹ ਪਾਣੀ ਆਪਾਂ ਛਕ ਲਿਆ, ਹੁਣ ਛੱਡਦੇ ਹਾਂ ਲਗਾਮਾਂ ਘੋੜੇ ਤੂਫਾਨ ਦੀਆਂ, ਵੱਢਦੇ ਹਾਂ ਅੱਜ ਸਫ਼ਰ। ਥੋੜ੍ਹੀ ਜਿਹੀ ਐਨਰਜੀ ਅੱਜ ਬਣਾਉਣੀ ਪੈਣੀ ਆ ਧੱਕੇ ਜਿਹੇ ਨਾਲ ਹੀ। ਚਾਹੇ ਸਫ਼ਰ ਲੰਬੇਰਾ ਆ, ਵੱਢਾਂਗੇ ਸਫ਼ਰ ਨੂੰ। ਤੇ ਆਪਾਂ ਹਰਿਦੁਆਰ ਵੱਲ ਨੂੰ ਜਾ ਰਹੇ ਹਾਂ ਇਸ ਸਮੇਂ। ਤੇ ਖਹਿਰੇ ਢਾਬੇ ਦੀ ਆਪਾਂ ਗੱਲ ਕਰੀਏ ਤਾਂ ਇਹ ਕਹਿੰਦੇ ਵੀ 11 ਬ੍ਰਾਂਚਾਂ ਆ ਇਹਨਾਂ ਦੀਆਂ, 11 ਬ੍ਰਾਂਚਾਂ। ਵਧੀਆ ਤਾਮ ਝਾਮ ਆ, ਕੰਮ ਆ, ਸੋਹਣਾ ਆ। ਜੇ ਬੰਦਾ ਕੋਈ ਅੰਮ੍ਰਿਤਧਾਰੀ ਜਾਂ ਵੈਸ਼ਨੂੰ ਬੰਦੇ ਨੇ ਰੋਟੀ ਪਾਣੀ ਖਾਣਾ ਤਾਂ ਇਹਨਾਂ ਦੇ ਢਾਬੇ ਬਹੁਤ ਵਧੀਆ ਆ। ਸਫਾਈ ਵੀ ਬਹੁਤ ਆ ਤੇ ਸਟਾਫ ਵੀ ਵਧੀਆ ਤੇ ਬੰਦੇ ਵੀ ਪੰਜਾਬੀ ਆ। ਗੁਰਦਾਸਪੁਰ ਏਰੀਏ ਦੇ ਆ ਬੰਦੇ, ਪਿੱਛੋਂ ਗੁਰਦਾਸਪੁਰ ਤੋਂ ਇਹਨਾਂ ਦੇ ਬਜ਼ੁਰਗ ਆਇਓ, ਇਹ ਆਪਣੇ 78 78 ਸੰਨ ਦੇ ਇੱਧਰ ਆ। ਇੱਧਰ ਬੈਠੀ ਸੈਨਾ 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 ਸੈਨਾ। ਤੇ ਆਪਾਂ ਇਸ ਟਾਈਮ ਖੜੇ ਆ ਇੱਕ ਪੁਲ ਆ, ਇਹ ਮੈਪ ਤੇ ਸ਼ੋਅ ਨਹੀਂ ਕਰਦਾ ਹੈਗਾ ਵੀ ਨਦੀ ਕਿਹੜੀ ਆ। ਤੇ ਯਾਨੀ ਕਿ ਗੱਲ ਮੇਨ ਦੱਸਣ ਵਾਲੀ ਇਹ, ਇਸ ਟਾਈਮ ਆਪਾਂ ਖੜੇ ਆ ਬਾਰਡਰ ਤੇ। ਅੱਜ ਇਸ ਟਾਈਮ ਤੁਸੀਂ ਜਿੱਧਰ ਸਕਰੀਨ ਤੇ ਗੱਡੀ ਆਉਂਦੀ ਦੇਖਦੇ ਆ, ਇੱਧਰ ਹੈਗੀ ਹੈ ਯੂਪੀ, ਉੱਤਰ ਪ੍ਰਦੇਸ਼, ਜ਼ਿਲ੍ਹਾ ਬਿਜਨੌਰ। ਤੇ ਆਪਣੇ ਇਸ ਹੱਥ ਮੂਹਰੇ ਸ਼ੁਰੂ ਹੋ ਜਾਣਾ ਹੁਣ ਆਪਣੇ ਹਰਿਦੁਆਰ, ਉੱਤਰਾਖੰਡ, ਯਾਨੀ ਕਿ ਯੂਕੇ। ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੀ ਆਪਾਂ ਤੀਜੀ ਸਟੇਟ ਵਿੱਚ ਐਂਟਰ ਹੋਣ ਲੱਗੇ ਆ। ਪਹਿਲਾਂ ਆਪਣੇ ਬਿਹਾਰ, ਫਿਰ ਯੂਪੀ ਤੇ ਹੁਣ ਉੱਤਰਾਖੰਡ। ਥੋੜ੍ਹਾ ਜਿਹਾ ਉੱਤਰਾਖੰਡ 'ਚ ਐਂਟਰ ਹੋਣਾ ਆਪਾਂ, ਬਾਅਦ 'ਚ ਫਿਰ ਯੂਪੀ 'ਚ ਐਂਟਰ ਹੋ ਜਾਣਾ ਆ। ਤੇ ਆ ਜਾਓ ਵੇ, ਵੱਧਦੇ ਹਾਂ ਸਫ਼ਰ ਵੱਲ। ਮੂਹਰੇ ਹੁਣ ਥੋੜ੍ਹਾ ਜਿਹਾ 15-20 ਕਿਲੋਮੀਟਰ ਸ਼ਾਇਦ ਜੰਗਲੀ ਏਰੀਆ ਆਊਗਾ। ਇੱਧਰ ਜੰਗਲ ਤੇ ਆਹ ਰੋਡ ਜਾਂਦਾ ਆ। ਇਸ ਟਾਈਮ ਆਪਾਂ ਖੜ੍ਹੇ ਉੱਤਰਾਖੰਡ ਦੇ ਵਿੱਚ ਹਰਿਦੁਆਰ ਨੂੰ, ਤੇ ਆਹ ਪੁਲ ਬਣ ਰਿਹਾ ਆ ਤੇ ਇੱਧਰ ਵੀ ਜੰਗਲ ਆ। ਤੇ ਆਪਣੇ ਇਸ ਰੋਡ ਦੇ ਉੱਤੇ ਆਪਾਂ ਜੰਗਲ ਚੋਂ ਹੋਰ ਤਾਂ ਕੋਈ ਜਾਨਵਰ ਹਾਲੇ ਦਿਸਿਆ ਨਹੀਂ, ਤੇ ਆਪਣੇ ਸੂਰ ਜ਼ਰੂਰ ਕ੍ਰਾਸ ਕਰਦੇ ਦੇਖੇ ਆ ਦੋ ਵਾਰੀ, ਜੋੜਾ ਜੋੜਾ, ਜੋੜਾ ਪਹਿਲਾਂ ਤੇ ਜੋੜਾ ਬਾਅਦ ਚ। ਸੰਗਤ ਜੀ, ਆਪਣੇ ਨਜੀਬਾਬਾਦ ਤੋਂ ਆਪਣੇ ਹਰਿਦੁਆਰ ਵੱਲ ਨੂੰ ਜਾਂਦਿਆਂ ਨੂੰ ਰਾਸਤੇ ਦੇ ਉੱਤੇ ਬਿਲਕੁਲ ਹਰਿਦੁਆਰ ਤੋਂ ਆਪਣੇ 20 ਕੁ ਕਿਲੋਮੀਟਰ ਪਿੱਛੇ ਕਹਿ ਸਕਦੇ ਹਾਂ ਆਪਾਂ, ਤੇ ਗੁਰੂ ਘਰ ਆ ਆਪਣੇ ਇਤਿਹਾਸਕ ਗੁਰਦੁਆਰਾ ਸੰਤ ਸਾਗਰ ਬੌਲੀ ਸਾਹਿਬ ਪਾਤਸ਼ਾਹੀ ਪਹਿਲੀ।
ਤੇ ਆਪਣੇ ਗੁਰੂ ਘਰ ਰੋਡ ਤੋਂ ਦਿਸਿਆ, ਵੈਸੇ ਪਤਾ ਨਹੀਂ ਸੀ ਆਪਾਂ ਨੂੰ, ਜੋ ਰੋਡ ਤੋਂ ਦਿਸਿਆ ਬਾਈ ਨੂੰ ਪੁੱਛਿਆ ਤੇ ਬਾਈ ਕਹਿੰਦਾ ਹਾਂ ਬਾਈ ਖਿੱਚਦੇ ਲਗਾਮਾਂ ਘੋੜੇ ਦੀਆਂ, ਨਾਲੇ ਪ੍ਰਸ਼ਾਦਾ ਪਾਣੀ ਛਕਦੇ, ਨਾਲੇ ਦਰਸ਼ਨ ਮੇਲੇ ਕਰਦੇ ਆ। ਤੇ ਪਾਤਸ਼ਾਹੀ ਪਹਿਲੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸਕ ਗੁਰੂ ਘਰ। ਬਾਹਰੋਂ ਇਮਾਰਤ ਦੇ ਕਰੋ ਜੀ ਪਹਿਲਾਂ ਦਰਸ਼ਨ, ਫਿਰ ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਸੰਗਤ ਜੀ, ਆਪਣੇ ਇਸ ਧਰਤ ਦਾ ਨਾਂ ਆ ਗੈਂਡੀ ਖਾਤਾ। ਗੈਂਡੀ ਖਾਤਾ, ਜ਼ਿਲ੍ਹਾ ਇਹਦਾ ਹਰਿਦੁਆਰ। ਤੇ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਜਦੋਂ ਆਪਣੇ ਨਾਨਕ ਮਤੇ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸੀਗੇ। ਸੰਗਤ ਜੀ, ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ, ਬਾਬਾ ਭਾਈ ਮਰਦਾਨਾ ਜੀ 4 ਮਹੀਨੇ 13 ਦਿਨ ਰੁਕੇ ਸੀ ਜੀ। ਇਸ ਸਥਾਨ ਦਾ ਇਤਿਹਾਸ ਹੈ ਜੀ ਇਹ। ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਛੋਹ ਧਰਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਪਾਤਸ਼ਾਹੀ ਪਹਿਲੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ। ਧਰਤੀ ਆ ਜੀ ਗੈਂਡੀ ਖਾਤਾ, ਜ਼ਿਲ੍ਹਾ ਹਰਿਦੁਆਰ। ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣਾ ਜੀ।
ਲਓ ਜੀ, ਮਾਰੀ ਆ ਸੂਰਜ ਨੇ ਮਾੜੀ ਜਿਹੀ ਹਲਕੀ ਜਿਹੀ ਲਾਈਟ ਤੇ ਜੈਕਟ ਗਈ ਆ ਲਹਿ। ਆਹ ਮਾੜਾ ਜਿਹਾ ਉੱਦਾਂ ਆ ਆਪਣੇ ਜਿਹੜਾ ਹੁੰਦਾ ਰਿਫਲੈਕਟਰ ਜਿਹਾ, ਜੈਕਟ ਜੂਕਟ ਲਹਿ ਗਈ ਆ, ਮਾੜਾ ਜਿਹਾ ਸੂਰਜ ਨਿਕਲਿਆ ਆ ਅੱਜ ਉੱਤਰਾਖੰਡ ਦੀ ਧਰਤੀ ਤੇ। ਤੇ ਉਹ ਪਿੱਛੇ ਤੁਹਾਨੂੰ ਦੀਂਹਦੇ ਹੋਣੇ ਹਲਕੇ ਹਲਕੇ ਜਿਹੇ ਪਹਾੜ ਜਿਹਾ ਚੱਲ ਪਏ ਆ, ਪਰ ਇਹ ਪਹਾੜਾਂ ਤੋਂ ਆਪਾਂ ਸਾਈਡ ਸਾਈਡ ਦੀ ਨਿਕਲ ਜਾਣਾ ਆ, ਮੁੜ ਕੇ ਦੁਬਾਰਾ ਯੂਪੀ ਵਿੱਚ ਐਂਟਰ ਹੋ ਜਾਣਾ ਆ। ਤੇ ਹਰਿਦੁਆਰ ਆਪਣੇ ਹੁਣ ਲੱਗ ਗਈ ਆ, ਹਰਿਦੁਆਰ ਨੂੰ ਹੱਥ ਆਪਾਂ ਲਾਉਣ ਵਾਲੇ ਹੀ ਆ। ਲਓ ਜੀ, ਪਹਾੜ ਮੈਂ ਕਿਹਾ ਤੁਹਾਨੂੰ ਫਿਰ ਦਿਖਾ ਹੀ ਦਿੰਨੇ ਹਲਕੇ ਹਲਕੇ ਜਿਹੇ। ਤੇ ਉਧਰ ਆਪਣਾ ਗਗਨ ਦੀ ਬਾਈ ਬੜਵਾਲੀ ਵਾਲਾ। ਲਓ ਜੀ, ਹਰਿਦੁਆਰ 'ਚ ਆਪਣੀ ਐਂਟਰੀ ਤਕਰੀਬਨ ਤਕਰੀਬਨ ਹੋ ਗਈ ਆ। ਹਰਿਦੁਆਰ ਦੇ ਵਿੱਚ ਮੰਦਿਰ ਬਹੁਤ ਆ, ਤੀਰਥ ਸਥਾਨ ਆ ਇਹ ਆਪਣੇ ਹਿੰਦੂ ਭਾਈਚਾਰੇ ਦਾ। ਤੇ ਆ ਮੰਦਿਰ ਬਾਰੇ ਆਪਾਂ ਨੂੰ ਜਾਣਕਾਰੀ ਤਾਂ ਹੈ ਨਹੀਂ ਗੀ। ਆ ਚੋਟੀ ਤੇ ਆ, ਪੂਰਾ ਉੱਤੇ ਬਣਿਆ ਹੋਇਆ। ਤੇ ਆਹ ਜਿਪ ਲਾਈਨ ਜਾਂਦੀ ਹੈ, ਜਿਪ ਲਾਈਨ ਦਾ ਵੀ ਆਪਣਾ ਵੱਖਰਾ ਸਵਾਦ ਹੁੰਦਾ। ਆਹ ਦੇ ਆਹ ਇਹਦਾ ਦੇਖਣ ਦਾ ਇੰਨਾ ਆਨੰਦ ਆਉਂਦਾ ਤੇ ਬੈਠ ਕੇ ਕਿੰਨਾ ਆਨੰਦ ਆਉਂਦਾ। ਇਹ ਤੁਸੀਂ ਬੈਠ ਕੇ ਆਪ ਸਵਾਦ ਲਿਓ, ਆਪ ਨਜ਼ਾਰਾ ਆਨੰਦ ਮਾਣਿਓ। ਤੇ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦੇ ਹਾਂ, ਹੁਣ ਇੱਥੋਂ ਲੰਘਣ ਲੱਗੇ ਸੀਗੇ।
ਖੜੀਆਂ ਗੱਡੀਆਂ UK number, HP number, Rajasthan number, Haryana number. ਲਓ ਜੀ, ਕਰਦੇ ਆ ਘੋੜੇ ਖੜੇ ਲਿਆ ਕੇ ਆਪਾਂ ਸ਼ਹਿਰ ਹਰਿਦੁਆਰ। ਤੇ ਉਹ ਉਧਰ ਰੋੜਾ ਪੁਲ ਚੱਲ ਜਾਂਦਾ ਦੇਹਰਾਦੂਨ ਵੱਲ ਨੂੰ। ਤੇ ਆਪਾਂ ਤੁਹਾਨੂੰ ਦਿਖਾ ਲੈਣੀ ਆ ਗੰਗਾ ਨਦੀ। ਇਹ ਗੰਗਾ ਨਦੀ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਵਿੱਚ ਆਖਰੀ ਵਾਰੀ ਪਾਰ ਕਰਨ ਲੱਗੇ ਆ। ਹੁਣ ਆਪਾਂ ਨੂੰ ਇਹ ਗੰਗਾ ਨਦੀ ਨਹੀਂ ਪੈਣੀ ਹੈਗੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਵਿੱਚ। ਹੁਣ ਆਪਾਂ ਪਾਰ ਕਰਨੀ ਹੈ ਜਮਨਾ। ਜਮਨਾ ਆਪਾਂ ਨੂੰ ਪਊਗੀ। ਫੇਰ ਗੁਰੂ ਸਾਹਿਬ ਜੀ ਨੇ ਜਦੋਂ ਜਮਨਾ ਪਾਰ ਕੀਤੀ ਸੀਗੀ ਤੇ ਉਦੋਂ ਕੁਝ ਸ਼ਬਦ ਬੋਲੇ ਸੀ, ਵਾਕ ਬੋਲੇ ਸੀ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ ਜਮਨਾ ਪਾਰ ਕਰਕੇ। ਤੇ ਆਖਰੀ ਵਾਰੀ ਮਾਣ ਲਓ ਆਨੰਦ ਗੰਗਾ ਰਿਵਰ ਦਾ, ਗੰਗਾ ਨਦੀ ਦਾ। ਹਾਂਜੀ, ਆਪਣਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਸਫ਼ਰ ਆ, ਇਹਦੇ ਵਿੱਚ ਜਿਹੜੇ ਤੁਸੀਂ ਦਰਸ਼ਨ ਕਰਤੇ ਆ ਗੁਰੂ ਘਰਾਂ ਦੇ ਪਿਛਲੀਆਂ ਵੀਡੀਓ ਦੇ ਵਿੱਚ, ਬਿਹਾਰ ਦੇ ਵਿੱਚ ਤੇ ਯੂਪੀ ਦੇ ਵਿੱਚ। ਤੇ ਯੂਪੀ ਦੇ ਵਿੱਚ ਕੁਝ ਸਥਾਨ ਗੁਰੂ ਜੀ ਦੇ ਜਿਹੜੇ ਚਰਨ ਛੋਹ ਪ੍ਰਾਪਤ ਸਥਾਨਾਂ ਦੇ ਦਰਸ਼ਨ ਕੀਤੇ, ਉਹਦੇ ਵਿੱਚ ਸੇਵਾ ਆਪਣੇ ਨਿਰਮਲੇ ਸੰਪਰਦਾਇ ਆ ਜਿਹੜੀ, ਉਹ ਵੀ ਸੰਭਾਲ ਰਹੀ ਆ। ਨਿਰਮਲੇ ਸੰਪਰਦਾਇ ਦਾ ਜਿਹੜਾ ਮੇਨ ਸਥਾਨ ਆ, ਉਹ ਕਨਖਲ ਦੇ ਵਿੱਚ ਆ। ਕਨਖਲ ਆਪਣੇ ਪੈਂਦਾ ਆ ਆਪਣੇ ਹਰਿਦੁਆਰ ਦੇ ਵਿੱਚ। ਯਾਰ ਚੇਤਾ ਭੁੱਲ ਜਾਂਦੇ ਸ਼ਹਿਰਾਂ ਦੇ ਨਾਂ। ਹਰਿਦੁਆਰ ਦੇ ਵਿੱਚ ਆ ਮੇਨ ਸਥਾਨ ਆ ਆਪਣੇ ਨਿਰਮਲਿਆਂ ਦਾ, ਜਿਹੜੀ ਨਿਰਮਲੇ ਸੰਪਰਦਾਇ ਆ। ਤੇ ਇੱਥੇ ਜਿਹੜਾ ਗੁਰੂ ਘਰ ਆ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ, ਉਸ ਸਥਾਨ ਦੀ ਸੇਵਾ ਵੀ ਜਿਹੜੀ ਨਿਰਮਲਿਆਂ ਦੇ ਕੋਲ ਆ, ਆਪਣੇ ਨਿਰਮਲੇ ਸੰਪਰਦਾਇ ਦੇ ਕੋਲ ਕਨਖਲ ਦੇ ਵਿੱਚ। ਉਹ ਤੁਸੀਂ ਜੇ ਦਰਸ਼ਨ ਕਰਨੇ ਆ ਗੁਰੂ ਘਰ ਦੇ, ਤਾਂ ਆਪਾਂ ਹੇਮਕੁੰਟ ਸਾਹਿਬ ਦਾ ਸਫ਼ਰ ਕੀਤਾ ਸੀਗਾ ਗਗਨਦੀਪ ਬਾਈ ਦੇ ਨਾਲ, ਤੇ ਉਦੋਂ ਜਦੋਂ ਹੇਮਕੁੰਟ ਸਾਹਿਬ ਤੋਂ ਵਾਪਸ ਪੰਜਾਬ ਜਾ ਰਹੇ ਸੀਗੇ ਤਾਂ ਆਪਾਂ ਉਸ ਗੁਰੂ ਘਰ ਦਰਸ਼ਨ ਕਰਨ ਗਏ ਸੀਗੇ ਤੇ ਵੀਡੀਓ ਸਾਂਝਾ ਕੀਤੇ ਆ ਦਰਸ਼ਨ, ਤੇ ਵੀਡੀਓ ਪੁਰਾਣੀ ਕੱਢ ਕੇ ਤੁਸੀਂ ਹੇਮਕੁੰਟ ਸਾਹਿਬ ਵਾਲੀ ਤਾਂ ਦਰਸ਼ਨ ਕਰ ਸਕਦੇ ਆ ਕਨਖਲ ਦੇ। ਆਇਆ ਜੀ ਨਿਰਮਲ ਬਾਗ ਕਨਖਲ। ਨਿਰਮਲ ਬਾਗ ਕਨਖਲ। ਤੇ ਉਹ ਉਧਰ ਗੁਰੂ ਘਰ ਆ ਜੀ, ਆਹ ਆ ਵੀ ਜਿੰਨੀ ਹਰਿਆਲੀ ਆ ਜੀ ਸਾਰੀ ਇਹਨਾਂ ਦੇ ਆਉਂਦੀ ਆ ਨਿਰਮਲ ਬਾਗ ਕਨਖਲ ਦੇ ਵਿੱਚ।
ਲਓ ਜੀ, ਰੁੜਕੀ ਵਾਲੇ ਬੋਰਡ ਦੇ ਸਾਹਮਣੇ ਆ ਕੇ ਘੋੜਾ ਖੜਾ ਕਰਤਾ ਆਪਾਂ। ਇਹ ਰੁੜਕੀ ਆ ROORKEE ਵਾਲੀ, ਤੇ ਆਪਣੇ ਵਾਲੀ ਹੈਗੀ RURKI ਵਾਲੀ। ਆਪਣੀ ਪੰਜਾਬ ਵਾਲੀ ਆ, ਜ਼ਿਲ੍ਹਾ ਜਲੰਧਰ ਵਾਲੀ, ਨਜ਼ਦੀਕ ਸ਼ਹਿਰ ਫਗਵਾੜਾ। ਇਹ ਹੈਗੀ ਆ ਆਪਣੇ ਉੱਤਰ ਪ੍ਰਦੇਸ਼ ਵਾਲੀ, ਜਿੱਥੇ ਅੰਗਰੇਜ਼ਾਂ ਦੇ ਟਾਈਮ ਦੀ ਆ ਯੂਨੀਵਰਸਿਟੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਪਾਂ ਆਪਣੇ ਜਿਹੜਾ ਮੇਨ ਹਾਈਵੇ ਜਾਂਦਾ ਜੀ ਆਪਣੇ 4 ਲੇਨ, ਜਿਹੜਾ ਆਪਣੇ ਸਹਾਰਨਪੁਰ ਹੋ ਕੇ ਹਰਿਆਣੇ ਚ ਐਂਟਰ ਹੁੰਦਾ ਆ, ਤੇ ਆਪਾਂ ਉਹ 4 ਲੇਨ ਛੱਡ ਦਿੱਤਾ ਆ ਤੇ ਆਪਾਂ ਸਿੰਗਲ ਰੋਡ ਜਾਂਦਾ ਇੱਕ ਇੱਧਰ ਨਹਿਰ ਦੇ ਨਾਲ ਨਾਲ, ਇਹ ਆਪਣੇ ਭਗਵਾਨਪੁਰ ਹੋ ਕੇ ਸਹਾਰਨਪੁਰ ਜਾ ਵੜਦਾ ਆ। ਤੇ ਆਪਾਂ 4 ਲੇਨ ਸਹਾਰਨਪੁਰ ਕ੍ਰੋਸ ਕਰਕੇ 4 ਲੇਨ ਤੇ ਚੜਾਂਗੇ ਹੁਣ। ਤੇ ਜੇ ਆਪਾਂ 4 ਲੇਨ ਤੇ ਜਾਂਦੇ ਸੀਗੇ, ਉਹ ਬਾਈਪਾਸ ਸ਼ਹਿਰਾਂ ਦੇ ਬਾਹਰ ਨਿਕਲਣਾ ਸੀਗਾ ਤੇ ਆਪਾਂ ਨੂੰ ਉਹ 16 ਕਿਲੋਮੀਟਰ ਵੱਧ ਪੈਣਾ ਸੀਗਾ, ਤੇ ਇੱਧਰ ਦੀ 16 ਕਿਲੋਮੀਟਰ ਘੱਟ ਪੈਣਾ ਆ, ਉਹ ਆਪਣਾ ਸਮਾਂ ਬਚਦਾ ਆ। ਤੇ ਇਹ ਰੋਡ ਵੀ ਆਨੰਦਮਈ ਆ, ਨਾਲ ਨਾਲ ਨਹਿਰ ਆ, ਬੰਦੇ ਦਾ ਧਿਆਨ ਥੋੜ੍ਹਾ ਜਿਹਾ ਇੱਧਰ ਉੱਧਰ ਜਾਂਦਾ ਰਹਿੰਦਾ ਤੇ ਸਫ਼ਰ ਵਧੀਆ ਤਰੀਕੇ ਨਾਲ ਵੱਢ ਹੁੰਦਾ ਰਹਿੰਦਾ ਆ। ਤੇ ਆਇਆ ਫੇਰ ਨਿਬੇੜਦੇ ਆ ਸਫ਼ਰ। ਗਗਨਦੀਪ ਬਾਈ ਦੇ ਨਾਲ ਤਾਂ ਸਫ਼ਰ ਕਰਨਾ ਕਿ ਸੌਖਾ ਥੋੜ੍ਹਾ, ਸਫ਼ਰ ਨਿਬੇੜਨ ਵਾਲਾ ਕੰਮ ਆ, ਆਨੰਦ ਘੱਟਾ ਹੀ ਮਾਣ ਹੁੰਦਾ ਆ। ਬਸ ਚਲੋ ਚਲੋ, ਬਸ ਆਹੀ ਕੰਮ ਹੁੰਦਾ। ਆਪਾਂ ਏਦਾਂ ਦੇ ਆਨੰਦਮਈ ਸੜਕ ਤੇ ਫਿਰ ਰਹੇ ਆ, ਆਇਆ ਆਨੰਦ। ਆਪਾਂ ਇੱਕ ਗੱਲ ਕਰਨੀ ਸੀ ਸਾਂਝੀ ਵੀ ਜਿਹੜਾ ਵੀ ਬਾਈ ਇੱਧਰ ਨੂੰ ਹੇਮਕੁੰਟ ਸਾਹਿਬ ਨੂੰ ਸਫ਼ਰ ਕਰਦਾ ਆ, ਚਾਹੇ ਗੱਡੀ ਤੇ, ਚਾਹੇ ਮੋਟਰਸਾਈਕਲ ਤੇ, ਚਾਹੇ ਸਾਈਕਲ ਤੇ, ਜ਼ਿਆਦਾਤਰ ਮੋਟਰਸਾਈਕਲ ਤੇ ਸਾਈਕਲ ਵਾਲੇ ਬਾਈ ਆਹ ਰੂਟ ਲੈ ਲਿਆ ਕਰੋ ਜਦੋਂ ਹਰਿਦੁਆਰ ਵੱਲ ਨੂੰ ਆਉਂਦੇ ਆ। ਇਹ ਸਹਾਰਨਪੁਰ ਤੋਂ ਹੀ ਰੂਟ ਆਉਂਦਾ ਆ ਆਪਣੇ ਭਗਵਾਨਪੁਰ ਹੋ ਕੇ। ਬਹੁਤ ਸੋਹਣਾ ਰੂਟ ਆ ਇਹ ਤੇ ਸ਼ਾਂਤਮਈ ਮਾਹੌਲ ਆ, ਐਡਾ ਟ੍ਰੈਫਿਕ ਵੀ ਹੈ ਨਹੀਂਗਾ ਕੋਈ ਖਾਸ। ਗੱਡਖਾਨਾ ਚੱਲਦਾ ਪਰ ਐਡਾ ਖਾਸ ਕੋਈ ਟ੍ਰੈਫਿਕ ਨਹੀਂ ਹੈਗਾ। ਰੂਟ ਬਹੁਤ ਸੋਹਣਾ ਆ। ਬਾਕੀ ਰੁੜਕੇ ਵਾਲੇ ਨਾਲ ਸਿਆਣਾ ਨਾ ਬਣ, ਪਤਾ ਹੀ ਹੋਣਾ ਸਾਰੇ ਸਾਈਕਲਿਸਟਾਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਤੂੰ ਅੱਜ ਚਲਾਉਣ ਲੱਗਾ, ਅਗਲੇ ਪਤਾ ਨਹੀਂ ਕਦੋਂ ਦੇ ਸਫ਼ਰ ਕਰਦੇ ਆ। ਇਹ ਵੀ ਗੱਲ ਸੱਚੀ ਆ, ਸਿਆਣਾ ਬਣਨ ਦੀ ਲੋੜ ਨਹੀਂ ਰੁੜਕੀ ਵਾਲਿਆ, ਆਪਣੇ ਆਪ ਨਾਲ ਗੱਲਾਂ ਕਰਦੇ ਰਹੀਦਾ, ਕਹਿਣਾ ਕਮਲਾ ਹੋ ਗਿਆ। ਲਓ ਜੀ, ਆਈ ਲਵ ਭਗਵਾਨਪੁਰ। ਇਸ ਟਾਈਮ ਆਪਾਂ ਖੜੇ ਆ ਭਗਵਾਨਪੁਰ ਦੇ ਵਿੱਚ, ਤੇ ਭਗਵਾਨਪੁਰ ਆਪਣੇ ਉੱਤਰਾਖੰਡ ਦਾ ਹੀ ਸ਼ਹਿਰ ਆ, ਸੂਬੇ ਦਾ, ਤੇ ਜ਼ਿਲ੍ਹਾ ਹੈ ਇਹਦਾ ਹਰਿਦੁਆਰ। ਪਹਿਲਾਂ ਇਹ ਯੂਪੀ 'ਚ ਆਉਂਦੇ ਸੀਗੇ ਸ਼ਹਿਰ, ਜਿਹੜਾ ਸ਼ਹਿਰ ਆ ਇਹ ਰੁੜਕੀ ਵਗੈਰਾ ਵੀ, ਹੁਣ ਉੱਤਰਾਖੰਡ ਵਿੱਚ ਆ।
ਮੈਂ ਕਿਹਾ ਬਾਈ ਹੁਣ ਭਗਵਾਨਪੁਰ ਦੇ ਵਿੱਚ ਖਾਲਸਾ ਪੰਜਾਬੀ ਢਾਬਾ ਤੇ ਲਗਾਮਾਂ ਖਿੱਚ ਦਈਏ। ਕਹਿੰਦਾ ਕੀ ਹੋਇਆ? ਮੈਂ ਕਿਹਾ ਚਾਹ ਪੀਏ। ਇਹ ਲਗਾਮਾਂ ਆਪਾਂ ਖਿੱਚਤੀਆਂ ਆ। ਖਾਲਸਾ ਪੰਜਾਬੀ ਢਾਬਾ, ਸ਼ਹਿਰ ਭਗਵਾਨਪੁਰ, ਸੂਬਾ ਉੱਤਰਾਖੰਡ, ਜ਼ਿਲ੍ਹਾ ਹਰਿਦੁਆਰ। ਤੇ ਹੁਣ ਚਾਹ ਦਾ ਪਿਆਲਾ ਪੀ ਕੇ ਐਨਰਜੀ ਬਣਾ ਕੇ ਫੇਰ ਤੁਰਦੇ ਆ। ਬਾਈ ਵੀ ਪੂਰੇ ਸਟਾਈਲ 'ਚ ਬੈਠਾ, ਲੱਤ ਤੇ ਲੱਤ ਰੱਖ ਕੇ। ਚਾਹ ਦਾ ਕੱਪ, ਐਨਰਜੀ ਡਰਿੰਕ। ਹਾਂਜੀ, ਆਪਾਂ ਚਾਹ ਚੂ ਪੀ ਕੇ ਚਾਲੇ ਪਾਏ ਹੋਏ ਆ ਤੇ ਆਪਾਂ ਗਾਗਾ ਲਹਿੜੀ ਰਹਿ ਗਿਆ 8 ਕਿਲੋਮੀਟਰ, ਸਹਾਰਨਪੁਰ 22 ਤੇ ਆਪਾਂ ਪਹੁੰਚਣਾ ਹੈ ਯਮੁਨਾ ਨਗਰ। ਯਮੁਨਾ ਨਗਰ 60 ਕਿਲੋਮੀਟਰ ਆ ਇੱਥੋਂ ਤੇ ਆਪਣੇ 3 ਵੱਜ ਗਏ ਆ, ਆਪਣੇ ਸ਼ਾਮ ਦੇ 3 ਵਜੇ ਇਸ ਟਾਈਮ। ਤੇ ਉਹ ਸਾਹਮਣੇ ਗੇਟ ਆ, ਚਲੋ ਉੱਥੇ ਜਾ ਕੇ ਕਲਿੱਪ ਬਣਾਉਨੇ ਆ। ਇਹ ਗੇਟ ਦੇ ਵਿੱਚ ਦੀ ਆਪਣੀ ਦੂਜੀ ਵਾਰੀ ਐਂਟਰੀ ਆ। ਪਿਛਲੇ ਸਾਲ ਆਪਾਂ ਸਫ਼ਰ ਕੀਤਾ ਸੀਗਾ ਹੇਮਕੁੰਟ ਸਾਹਿਬ ਦਾ ਤੇ ਪਿਛਲੇ ਸਾਲ ਵੀ ਇਸ ਗੇਟ ਥਾਣੀ ਐਂਟਰੀ ਹੋਈ ਸੀ ਵਾਪਸ ਜਾਂਦਿਆਂ ਦੀ ਪਿੰਡ ਨੂੰ, ਤੇ ਹੁਣ ਦੂਸਰੀ ਵਾਰੀ ਆ। ਹੁਣ ਸਫ਼ਰ ਹੈ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਦੁਬਾਰਾ ਆਪਾਂ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਐਂਟਰ ਹੋਣ ਲੱਗੇ ਆ। ਉੱਤਰਾਖੰਡ ਤੋਂ ਇਜਾਜ਼ਤ, ਬਾਏ ਬਾਏ ਤੇ ਮਿੱਠੀਆਂ ਯਾਦਾਂ ਝੋਲੇ 'ਚ ਪਾ ਕੇ ਹੁਣ ਐਂਟਰੀ ਹੋਣ ਜਾ ਰਹੀ ਆ ਦੁਬਾਰਾ ਤੋਂ ਯੂਪੀ ਦੇ ਵਿੱਚ। ਲਓ ਜੀ, ਪੈਡਲਾਂ ਦੇ ਜ਼ੋਰ ਪੈਰਾਂ ਦਾ ਮਾਰਦੇ ਮਾਰਦੇ ਆ ਪਹੁੰਚੇ ਆਪਾਂ ਗਾਗਾ ਲਹਿੜੀ। ਉਹ ਦਿੱਲੀ ਨੂੰ ਚੱਲ ਜਾਂਦਾ ਸਿੱਧਾ ਤੇ ਆਪਾਂ ਕਿੱਧਰ ਨੂੰ ਜਾਣਾ ਆ? ਗਗਨਦੀਪ ਭਾਈ ਕਿੱਧਰ ਨੂੰ ਮੁੜ ਗਿਆ? ਪਤਾ ਲੋਕੇਸ਼ਨ ਵੀ ਨਹੀਂ ਲਾਈ ਭਾਊ। ਦੇਖਦੇ ਆ। ਆਹ ਤਾਂ ਮੁਜ਼ੱਫਰਨਗਰ ਨੂੰ ਜਾਂਦਾ ਇੱਧਰ ਨੂੰ। ਬਾਕੀ ਦੇਖਦੇ ਆ ਬਾਈ ਕਿੱਧਰ ਨੂੰ ਗਿਆ। ਆ ਚੁਰਸਤੇ ਤੇ ਆਪਾਂ ਗਾਗਾ ਲਹਿੜੀ, ਜ਼ਿਲ੍ਹਾ ਇਹਦਾ ਸਹਾਰਨਪੁਰ ਆ। ਗਾਗਾ ਲਹਿੜੀ ਵੱਲੋਂ ਸਹਾਰਨਪੁਰ ਨੂੰ ਜਾਂਦਿਆਂ ਨੂੰ ਤਾਂ ਬਾਈ ਵੀ ਯਾਨੀ ਕਿ ਜੇ ਆਪਾਂ ਗੱਲ ਕਰੀਏ ਮਰਲਾ ਜਗ੍ਹਾ ਵੀ ਵਿਹਲੀ ਨਹੀਂ ਹੈਗੀ ਹੁਣ। ਯਾਨੀ ਕਿ ਪਤਾ ਨਹੀਂ ਲੱਗਦਾ ਗਾਗਾ ਲਹਿੜੀ ਆਪਣੇ ਸਹਾਰਨਪੁਰ ਤੋਂ ਬਾਹਰ ਆ ਜਾਂ ਵੱਖਰਾ ਸ਼ਹਿਰ ਆ, ਪਰ ਸ਼ਹਿਰ ਵੱਖਰਾ ਆ ਤੇ ਇੰਨਾ ਕੁ ਸੰਘਣੀ ਆਬਾਦੀ ਹੋ ਗਈ ਆ ਬਈ ਜੱਜਮੈਂਟ ਹੀ ਨਹੀਂ ਹੁੰਦੀ ਹੈਗੀ। ਤੇ ਫਰਕ ਉਹਦਾ 10-12 ਕਿਲੋਮੀਟਰ ਦਾ ਗਾਗਾ ਲਹਿੜੀ ਦਾ ਤੇ ਸਹਾਰਨਪੁਰ ਦਾ। ਤੇ ਇੱਥੇ ਰੁਕਣ ਦਾ ਕਾਰਨ ਬਾਈ ਆਪਾਂ ਜੈਕਟਾਂ ਬਣਾਉਣੀਆਂ। ਜਿਹੜੀ ਆ ਬਾਈ ਦੇ ਔਰੰਜ ਜਿਹੀ ਜੈਕਟ ਪਾਈ ਹੈ ਨਾ, ਇਹ ਜੈਕਟ ਕੋਈ ਮਾੜੀ ਤਾਂ ਨਹੀਂ ਹੈਗੀ। ਇਹਦੇ ਮਗਰ ਆਪਾਂ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਇਹ ਪਰ ਪਿੱਛੇ ਲਿਖਿਆ ਆ ਤੇ ਪੰਜਾਬੀ ਸਾਰਿਆਂ ਨੂੰ ਇੱਧਰ ਪੜ੍ਹਨੀ ਵੀ ਨਹੀਂ ਆਉਂਦੀ, ਪਰ ਲਿਖਾਉਣਾ ਤਾਂ ਹੁਣ ਵੀ ਆਪਾਂ ਪੰਜਾਬੀ 'ਚ ਹੀ ਆ। ਪਰ ਇਹ ਜੈਕਟ ਨੂੰ ਦੇਖ ਕੇ ਨਾ ਨਿਆਣਿਆਂ ਨੇ ਬਿਹਾਰ ਦੇ ਵਿੱਚ ਗੱਲ ਕਹਿਤੀ ਸੀਗੀ, ਜਿਹੜੇ ਨਿਆਣੇ ਦਿਮਾਗ 'ਚ ਭਰ ਦਿੱਤਾ ਗਿਆ, ਉਹਨਾਂ ਨੇ ਰੰਗ ਦੇਖ ਕੇ ਕਹਿਤਾ ਸੀ, ਕਹਿੰਦਾ ਬਾਈ RSS ਕੇ ਹੋ ਆਪ ਸਦੱਸੇ, ਤੇ ਆਪਾਂ ਨੂੰ ਹਾਸਾ ਆ ਗਿਆ ਸੀ। ਤੇ ਬਾਈ ਨੂੰ ਮੈਂ ਕਿਹਾ ਬਾਈ ਕਲਰ ਗਲਤ ਚੁਣਿਆ ਆ, ਕਲਰ ਬਦਲਣਾ ਆ ਆਪਾਂ। ਤੇ ਹੁਣ ਕਲਰ ਚੇਂਜ ਕਰਾਉਨੇ ਆ। ਤੇ ਯਮੁਨਾਨਗਰ ਆਪਣੇ ਰਿਸ਼ਤੇਦਾਰ ਆ, ਤੇ ਉੱਥੇ ਭਾਣਜੇ ਨੂੰ ਕਹਿੰਦੇ ਆ ਵੀ ਇਹ ਦੋ ਲੈ ਕੇ ਰੱਖ। ਤੇ ਕਲਰ ਚੇਂਜ ਤਾਂ ਕਰਾਉਣਾ ਆ, ਇਹ ਕਲਰ ਨੂੰ RSS ਦਾ ਇੱਕ ਕਲਰ ਮੰਨਿਆ ਜਾਂਦਾ ਆ, ਨਿਆਣਿਆਂ ਦੇ ਦਿਮਾਗ 'ਚ ਭਰ ਦਿੱਤਾ ਗਿਆ ਜਦ ਕਿ ਸਹੀ ਨਹੀਂ ਹੈਗਾ। ਸਹਾਰਨਪੁਰ ਸ਼ਹਿਰ ਆਪਾਂ ਕ੍ਰਾਸ ਕਰਕੇ ਤੇ ਇਸੇ ਸਿੰਗਲ ਰੋਡ ਦੇ ਜ਼ਰੀਏ ਆ ਪਹੁੰਚੇ ਆ ਸਰਸਾਵਾ। ਸਰਸਾਵਾ ਇਸ ਲਾਈਨ ਦਾ, ਆਪਣੇ ਯੂਪੀ ਦੀ ਇਸ ਲਾਈਨ ਦਾ ਆਖਰੀ ਸ਼ਹਿਰ ਆ ਉੱਤਰ ਪ੍ਰਦੇਸ਼ ਦਾ। ਮੂਹਰੇ ਫਿਰ ਤੋਂ ਬਾਅਦ ਚ ਆਉਣਾ ਹਰਿਆਣਾ ਸ਼ੁਰੂ ਹੋ ਜਾਣਾ ਆ। ਤੇ ਰੱਛ ਦੇਖ ਲਓ ਸ਼ਹਿਰਾਂ 'ਚ ਯੂਪੀ ਦੇ ਕਿੰਨਾ ਆ। ਸਹਾਰਨਪੁਰ ਦਾ ਬਾਹਲਾ ਹੀ ਰੱਛ ਸੀਗਾ, ਤਾਂ ਹੀ ਕਰਕੇ ਬਾਜ਼ਾਰ 'ਚ ਵੀਡੀਓ ਨਹੀਂ ਬਣਾ ਹੋਈ। ਹੁਣ ਵੀ ਬਣਾਉਣੀ ਨਹੀਂ ਸੀਗੀ, ਮੈਂ ਕਿਹਾ ਚੱਲ ਦਿਖਾ ਦਿੰਦੇ ਤੁਹਾਨੂੰ ਸ਼ਹਿਰ, ਪਰ ਗਗਨਦੀਪ ਦੀ ਵੀਡੀਓ ਦੇ ਚੱਕਰ 'ਚ ਫੇਰ ਗਵਾਚ ਗਿਆ ਆ, ਮੂਹਰੇ ਆ ਉਹ। ਲੋਕੇਸ਼ਨ ਬਾਈ ਨੇ ਲਾਈ ਆ, ਆਪਾਂ ਨਹੀਂ ਲਾਉਂਦੇ ਹੈਗੇ। ਤੇ ਆ ਜਾਓ ਹੁਣ ਬਾਹਰ ਜਾ ਕੇ ਨਿਕਲ ਕੇ ਸ਼ਹਿਰ ਤੋਂ ਤੁਹਾਨੂੰ ਦੱਸਦੇ ਆ ਬਈ ਕਿੰਨੇ ਕਿਲੋਮੀਟਰ ਦਾ ਫਰਕ ਪਿਆ ਆ ਫੋਰ ਲੇਨ ਤੇ ਨਹੀਂ ਆਉਣ ਦਾ। ਜਿਹੜਾ ਆਪਾਂ ਸਿੰਗਲ ਰੋਡ ਆਏ ਆ, ਫੋਰ ਲੇਨ ਤੇ ਕਿਲੋਮੀਟਰ ਵੱਧ ਪੈਂਦੇ ਸੀਗੇ, ਕਿੰਨੇ ਪੈਂਦੇ ਸੀ ਉਹ ਫੋਰ ਲੇਨ ਤੇ ਚੜ੍ਹ ਕੇ ਦੱਸਦੇ ਆ ਤੁਹਾਨੂੰ। ਹਾਂਜੀ, ਆਪਾਂ ਹਰਿਦੁਆਰ ਤੋਂ ਬਾਹਰ ਨਿਕਲ ਕੇ ਬਾਈਪਾਸ ਜਿਹੜਾ ਰੁੜਕੀ ਨੂੰ ਜਾਂਦਾ ਆ, ਉਹਨੂੰ ਛੱਡ ਕੇ ਆਪਾਂ ਸਿੰਗਲ ਰੋਡ ਤੇ ਹੋ ਗਏ ਸੀ। ਸਿੰਗਲ ਰੋਡ ਇੱਧਰੋਂ ਆਉਂਦਾ ਆ। ਸਿੰਗਲ ਰੋਡ ਆਪਾਂ ਲਗਭਗ ਮੋਟਾ ਮੋਟਾ ਜਿਹਾ ਆਈਡੀਆ ਆ ਬਈ 70-75 ਕਿਲੋਮੀਟਰ ਆਏ ਹੋਵਾਂਗੇ ਆਪਾਂ। ਤੇ ਉਹ ਜਿੱਧਰੋਂ ਬੱਸ ਆਉਂਦੀ ਆ, ਉੱਧਰੋਂ ਸਰਸਾਵੇ ਵੱਲੋਂ ਆਉਂਦਾ ਉਹ ਸਿੰਗਲ ਰੋਡ। ਤੇ ਆਹ ਹੁਣ ਫੋਰ ਲੇਨ ਤੇ ਆ ਚੜ੍ਹੇ ਆ, ਆਹ ਬਾਈਪਾਸ ਆ ਉਹ ਜਿਹੜਾ ਫੋਰ ਲੇਨ ਆਉਂਦਾ ਆ। ਤੇ ਇੱਧਰ ਨੂੰ ਆਪਾਂ ਜਾਣਾ ਆ, ਇਹ ਆਪਣੇ ਜਮਨਾ ਨਗਰ ਨੂੰ। ਮੇਰਾ ਸਰਸਾਵਾ ਉੜਾਨ ਕੀ ਔਰ। ਬਾਈ ਮੈਂ ਕਿਹਾ ਆਪਾਂ ਜਿਹੜਾ ਸਿੰਗਲ ਰੋਡ ਆ, ਜੇ ਆਪਾਂ ਬਾਈਪਾਸ ਆਉਂਦੇ ਤਾਂ ਘੱਟੋ ਇਹ ਕਿੰਨੇ ਕਿਲੋਮੀਟਰ ਦਾ ਫਰਕ ਪਿਆ?
ਬਾਈਪਾਸ 16 ਕਿਲੋਮੀਟਰ ਰੁੜਕੀ ਦਾ ਤਾਂ।
ਹਾਂ।
ਇੱਧਰ ਨੂੰ ਆਪਣੇ ਜਦ ਉੱਥੇ ਆਪਾਂ ਲੋਕੇਸ਼ਨ ਪਿੱਛੇ ਤੇ ਲਾਈ ਆ।
ਹਾਂ।
ਆਪਣੇ ਗਾਗਲ ਖੇੜੀ ਆ ਕੇ।
ਹਾਂ।
ਜੇ ਆਪਾਂ ਬਾਈਪਾਸ ਘੁੰਮਦੇ ਤਾਂ ਆਪਾਂ ਨੂੰ ਸਸਰਾਮਾ 44 ਤਾਂ।
ਹਾਂ।
ਵਿੱਚ ਨੂੰ ਆਏ ਆਪਾਂ 28 ਕਿਲੋਮੀਟਰ, ਹੁਣ ਤੂੰ ਲਾ ਲਾ ਹਿਸਾਬ।
ਮੋਟਾ ਮੋਟਾ ਹਿਸਾਬ 20 ਕਿਲੋਮੀਟਰ ਦਾ ਫਰਕ ਪੈ ਗਿਆ।
10, 38 ਇੱਕ ਹੋ ਗਿਆ ਤੇ 6 ਚ 16, 16, 2, 32 ਕਿਲੋਮੀਟਰ ਦਾ ਫਰਕ।
32 ਕਿਲੋਮੀਟਰ ਦਾ ਫਰਕ ਪੈ ਗਿਆ ਨਾ।
ਬਾਈਪਾਸਾਂ 'ਚ।
ਇਹ ਸਾਈਕਲਿਸਟ ਭਰਾਵਾਂ ਨੂੰ ਆ ਜਾਣਕਾਰੀ ਬਾਈ, ਜੇ ਕੋਈ ਸਾਈਕਲ ਤੇ ਆਉਂਦਾ ਹੈ ਤਾਂ ਬਾਈਪਾਸ ਛੱਡ ਕੇ ਉੱਥੋਂ ਰੁੜਕੀ ਦੇ ਹਰਿਦੁਆਰ ਦੇ ਵਿਚਾਲੇ ਜਿਹਾ ਰੋਡ ਨਿਕਲਦਾ ਆਪਣੇ ਨਹਿਰਾਂ ਕੋਲੋਂ, ਹਾਂ, ਨਹਿਰਾਂ ਤੋਂ ਇਸ ਸਿੰਗਲ ਰੋਡ ਤੇ ਹੋ ਜਾਓ।
ਕੋਲ ਤੇ, ਨਹਿਰਾਂ ਕੋਲ ਤੇ। ਨਹਿਰ ਦੇ ਨਾਲ ਨਾਲ ਆਉਂਦਾ ਉਹ ਭਗਵਾਨਪੁਰ ਤੱਕ ਨਾ, ਉਹਦੇ ਤੱਕ, ਪਿਰਾਨ ਕਲੀਅਰ ਤੱਕ ਕਿਹੜਾ ਉਹ ਬਣੀ ਵੀ ਆ।
ਕਲੀਅਰ ਸ਼ਰੀਫ ਜਿਹਨੂੰ ਕਹਿ ਦਿੰਦੇ ਆ। ਹਾਂ।
ਉੱਥੇ ਤੇ ਫੇਰ ਟੇਢਾ ਹੋ ਜਾਂਦਾ ਭਗਵਾਨਪੁਰ ਨੂੰ।
ਭਗਵਾਨਪੁਰ ਫਿਰ ਬਾਈਪਾਸ ਘੁੰਮ ਕੇ ਜਿਹੜਾ ਆਪਣੇ ਬੜਾ ਬ੍ਰਿਜ ਆ ਉਹਦੇ ਨਾਲ ਨਾਲ ਥੱਲੇ ਨੂੰ ਜਾ ਕੇ ਫਿਰ ਗਾਗਲਹੇੜੀ ਨੂੰ ਹੋ ਜਾਣਾ ਟੇਢਾ ਫੇਰ ਉੱਥੇ ਤੇ।
ਬਾਕੀ ਰੋਡ ਇੱਕ ਵਾਰੀ ਬੱਸ ਚੜ੍ਹ ਜਾਓ ਇਸ ਰੋਡ ਤੇ, ਫੇਰ ਕੋਈ ਔਖਾ ਨਹੀਂ, ਸਿੱਧਾ ਸਿੱਧਾ ਹੀ ਆ। ਤੇ ਆਪਣੇ ਮਿਲਦੇ ਹੁਣ ਅੱਗੇ ਜਾ ਕੇ ਯਮੁਨਾ ਨਗਰ ਦੇ ਲਾਗੇ ਛਾਗੇ। ਹਾਂਜੀ ਜੀ, ਆਪਾਂ ਸਰਸਾਵੇ ਤੋਂ ਆਪਣੇ ਜਮਨਾ ਨਦੀ ਜਿਹੜੀ ਆ ਇਹ ਹੱਦ ਬਣਾਉਂਦੀ ਆ ਯੂਪੀ ਤੇ ਬਿਹਾਰ ਦੀ। ਆਪਾਂ ਸਰਸਾਵਾ ਕ੍ਰਾਸ ਕਰਕੇ ਆਪਣੀ ਜਮਨਾ ਨਦੀ ਪਾਰ ਕਰ ਲਈ ਆ ਤੇ ਆਪਾਂ ਹਰਿਆਣੇ ਸੂਬੇ 'ਚ ਐਂਟਰ ਹੋ ਗਏ ਆ। ਮਾਰਗ ਗੁਰੂ ਗੋਬਿੰਦ ਸਿੰਘ ਜੀ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਰਾਹਾਂ ਤੇ ਇਸ ਟਾਈਮ ਆਪਾਂ ਹਰਿਆਣੇ ਸੂਬੇ 'ਚ ਖੜੇ ਆ। ਤੇ ਆ ਸਾਹਮਣੇ ਚੈੱਕ ਪੋਸਟ ਹੈ ਆਪਣੇ ਹਰਿਆਣੇ ਦੀ, ਇੱਧਰ ਗਗਨਦੀਪ ਬਾਈ। ਤੇ ਚੈੱਕ ਪੋਸਟ ਯਮੁਨਾ ਨਗਰ ਐਂਟਰ ਹੁੰਦਿਆਂ ਨੂੰ ਸ਼ਹਿਰ 'ਚ ਆ, ਪਹਿਲਾ ਸ਼ਹਿਰ ਵੱਡਾ ਯਮੁਨਾ ਨਗਰ ਆਉਂਦਾ ਆ। ਤੇ ਆਪਾਂ ਅੱਜ ਦੀ ਰਾਤ ਯਮੁਨਾ ਨਗਰ ਰੁਕਣੀ ਆ, ਪਰ ਇੱਥੋਂ ਆਪਾਂ ਨੂੰ ਹਲੇ 16-17 ਕਿਲੋਮੀਟਰ ਦਾ ਗੇੜ ਪਿਆ ਆ। ਤੇ ਉਹ ਸਫ਼ਰ ਆਪਾਂ ਪੈਂਡਾ ਤੈਅ ਕਰਦੇ ਆ, ਫੇਰ ਗੱਲ ਕਰਦੇ ਆ ਅੱਗੇ ਜਾ ਕੇ। ਲਓ ਜੀ, ਲੱਗ ਗਏ ਆਪਾਂ ਟਿਕਾਣੇ ਤੇ 150 ਕਿਲੋਮੀਟਰ ਹੋ ਗਿਆ ਪੂਰਾ ਅੱਜ ਦਾ ਸਫ਼ਰ।